ਐਂ ਕਰਦਾ ਕਰਦਾ ਨਾ ਤੂੰ ਹਟ ਜਾ, ਕਰੀ ਸਿੱਧਾ ਕਰੀ। ਇੱਥੋਂ ਕਰਦਾ ਕਰਦਾ ਤੇ ਅੱਗੇ ਵਗ ਜੀਂ, ਕੋਈ ਟੈਨਸ਼ਨ ਨਹੀਂ। ਹਾਂ, ਵਿੱਚ ਮੇਰੇ ਕ੍ਰਾਸ ਕਰਕੇ ਵਗ ਜੀਂ। ਠੀਕ ਹੈ, ਤੂੰ ਕਹਿਣਾ, ਸਰਦਾਰਾ, ਮੈਨੂੰ ਯਾਦ ਆਇਆ ਜਦੋਂ ਮੈਂ ਪਹਿਲੇ ਦਿਨ ਆਇਆ ਸੀ ਨਾ, ਤੂੰ ਲੋਕਾਂ ਨੂੰ ਕੀ ਕਹਿੰਦਾ ਫਿਰਦਾ ਸੀ, ਹਨਾ ਨਾ? ਜਾਂ ਤੇਰੇ ਯਾਦ ਹੈ ਸਰਦਾਰਾ, ਜਦੋਂ ਪਹਿਲੇ ਦਿਨ ਆਇਆ ਸੀ, ਠੀਕ ਹੈ, ਤੇਰੇ ਯਾਦ ਹੈ ਸਰਦਾਰਾ, ਹਨਾ? ਚੱਲ।
ਚਲੀਏ। ਗਰਮੀ ਹੋਈ। ਸਰਦਾਰ ਜੀ।
ਕਰ ਜਾ, ਆ ਵੀ ਫੜ ਲੈ ਇੱਕ ਮਿੰਟ।
ਆਇਓ ਚੇਤਨਾ, ਚੱਲੀਏ ਓਏ।
ਇੱਟ ਫੜ ਲੈ ਇੱਕ।
ਚੇਤਨਾ, ਚੱਲੀਏ।
ਚੱਲ ਚੱਲ।
ਸਰਦਾਰ ਜੀ।
ਹਾਂਜੀ।
ਯਾਦ ਹੈ ਜਦੋਂ ਤੁਹਾਡੇ ਕੋਲੇ ਮੈਂ ਪਹਿਲੇ ਦਿਨ ਆਇਆ ਸੀ, ਤੁਸੀਂ ਆਂਢ ਗੁਆਂਢ 'ਚ ਕੀ ਕਹਿੰਦੇ ਫਿਰਦੇ ਤੇ, ਯਾਦ ਹੈ?
ਬਸ ਠੀਕ ਹੈ।
ਇੱਕ ਨਾ।
ਬਸ ਚੱਲ।
ਸਰਦਾਰਾ, ਸਿਆਣੇ ਸੱਚ ਕਹਿੰਦੇ ਨੇ ਕਿ ਅੱਡੀਆਂ ਚੱਕ ਕੇ ਫਾਹਾ ਲੈਣਾ ਮਾੜਾ ਹੀ ਹੁੰਦਾ ਹੈ। ਹੁਣ ਦੇਖ, ਭੁਗਤੀ ਚੱਲ, ਹੁਣ ਪਛਤਾ ਰਿਹਾ ਨਾ ਵੇਲੇ ਨੂੰ। ਆ ਪਾਣੀ ਪਿਆ।
ਚੱਲ।
ਸਰਦਾਰਾ, ਗੱਲ ਐਵੇਂ ਹੈ ਵੀ ਕਿਸੇ ਪਿੱਛੇ ਲੱਗ ਕੇ ਨਾ ਅੱਡੀਆਂ ਚੱਕ ਕੇ ਫਾਹਾ ਨਹੀਂ ਲਈਦਾ ਹੁੰਦਾ, ਠੀਕ ਹੈ ਨਾ? ਜਿੰਨੀ ਕੁ ਬੰਦੇ 'ਚ ਗੁੰਜਾਇਸ਼ ਹੋਵੇ ਯਾਰ, ਓਨਾ ਕੁ ਕਰ ਲੈਣਾ ਚਾਹੀਦਾ। ਹੁਣ ਅਸੀਂ ਕੀ ਕਰ ਸਕਦੇ ਭਾਈ, ਭੁਗਤੀ ਜਾ। ਆ ਬਾਜੀ, ਪਾਣੀ ਲਿਆ ਓਏ, ਕਿਹੜੀ ਆਊਗੀ ਚਾਹ ਇਧਰ?
ਓਏ ਆਹ ਅੱਗ ਲੱਗੇ ਯਾਰ ਇਹ ਨਕਸ਼ੇ ਨੂੰ। ਤੂੰ ਮਿਸਤਰੀਆ ਮੈਨੂੰ ਅੰਦਰ ਵੜਦਾ ਕਰ ਯਾਰ, ਸਾਡੇ ਟੱਬਰ ਨੂੰ ਬਹੁਤ ਔਖਾ ਹੋਇਆ ਪਿਆ। ਉਹ ਭਰਾਵਾ, ਸਾਨੂੰ ਲੋੜ ਨਹੀਂ ਹੈਗੀ, ਤੂੰ ਯਾਰ 8 ਫੁੱਟ ਤੇ ਛੱਤ ਪਾ ਦੇ, ਸਾਡਾ ਸਾਰਾ ਟੱਬਰ 6 ਫੁੱਟ ਤੋਂ ਉੱਤੇ ਹੈ ਹੀ ਨਹੀਂ। 5 ਫੁੱਟ ਤੋਂ ਕਹਿ ਦਿੰਦਾ, ਹਾਂ, ਠੀਕ ਹੈ।
5.5 ਫੁੱਟ।
ਉਹ ਮਿਸਤਰੀਆ, ਤੂੰ ਛੱਡ ਪਰਾਂ 10-11 ਫੁੱਟ ਨੂੰ, ਤੂੰ 8 ਫੁੱਟ ਦੀ ਛੱਤ ਪਾ ਦੇ। ਸਾਡਾ ਸਾਰਾ ਟੱਬਰ 5, 5.5 ਤੋਂ, ਸਾਡਾ ਸਾਰਾ ਟੱਬਰ ਸਾਡੇ। ਤੂੰ ਛੱਡ ਮਿਸਤਰੀਆ 10-11 ਫੁੱਟ ਨੂੰ, ਛੱਤ ਤੂੰ 8 ਫੁੱਟ ਦੀ ਪਾ ਦੇ ਯਾਰ। ਸਾਡਾ ਤਾਂ ਸਾਰਾ ਟੱਬਰ 5.5 ਫੁੱਟ ਤੋਂ ਉੱਤੇ ਹੈ ਹੀ ਨਹੀਂ। ਤੂੰ ਯਾਰ ਸਾਡੇ ਟੱਬਰ ਨੂੰ ਅੰਦਰ ਵੜਦਾ ਕਰ ਦੇ ਭਰਾਵਾ, ਛੱਡ ਦੇ ਖਹਿੜਾ ਸਾਡਾ, ਛੱਡ ਦੇ। ਲੈ ਦੇਖ। ਚੱਲ।
ਸਰਦਾਰਾ, ਇੱਕ ਗੱਲ ਆਖਾਂ, ਕਿਸੇ ਦੇ ਪਿੱਛੇ ਲੱਗ ਕੇ ਨਾ ਯਾਰ, ਨਹੀਂ, ਖੜ ਜਾ, ਠੀਕ ਹੈ।
ਸਰਦਾਰਾ, ਪਿੱਛੇ ਕਿਸੇ ਦੇ, ਬਸ ਇੱਥੋਂ ਸ਼ੁਰੂ ਕਰ ਦੇ।
ਸਰਦਾਰਾ, ਕਿਸੇ ਪਿੱਛੇ ਲੱਗ ਕੇ ਨਾ ਅੱਡੀਆਂ ਚੱਕ ਚੱਕ ਕੇ ਫਾਹਾ ਨਹੀਂ ਲਈਦਾ ਹੁੰਦਾ, ਹਨਾ? ਜਿੰਨਾ ਕੁ ਹੈਗਾ ਬੰਦਾ ਉਨੀ ਕੁ ਗੁੰਜਾਇਸ਼ 'ਚ ਰਹੇ ਯਾਰ, ਓਨਾ ਚੰਗਾ ਹੁੰਦਾ ਹੈ। ਹੁਣ ਤੂੰ ਦੇਖ, ਆਪ ਭੁਗਤ ਰਿਹਾ ਨਾ ਹੁਣ ਆਪ, ਦੇਖ ਲੈ ਤੇਰੀ ਸ਼ੋਸ਼ੇਬਾਜ਼ੀ ਨੇ।
ਸਿਆਣਿਆਂ ਨੇ ਕਿਹਾ ਉਹੀ ਅੱਡੀਆਂ ਚੱਕ ਕੇ।
ਠੀਕ ਹੈ ਨਾ?
ਆਹ ਕਿਹਾ ਸਿਆਣਿਆਂ ਨੇ।
ਦੇਖ ਲੈ ਫੋਨ ਆ ਰਿਹਾ ਮੇਰਾ, ਸਾਇਲੈਂਟ ਕਰ ਦੇ।
ਚੱਲ।
ਸਰਦਾਰਾ, ਜਦੋਂ ਤੇਰੇ ਪਹਿਲੇ ਦਿਨ ਲੱਗਿਆ ਸੀ ਨਾ,
ਚੱਲ।
ਸਰਦਾਰਾ, ਜਦੋਂ ਤੇਰੇ ਤੇ ਪਹਿਲੇ ਦਿਨ ਲੱਗਿਆ ਸੀ ਨਾ।
2 ਮਿੰਟ, ਚੱਲ।
ਠੀਕ ਹੈ।
ਚੱਕ, ਹਾਂ।
ਠੀਕ ਹੈ, ਆ ਕਰੰਡੀ ਫੜਾਈ ਯਾਰ। ਇਹ ਫਿਰ ਐਂ ਕਰੋ ਸਰਦਾਰ।
ਹਾਂ।
ਉਹ ਫਿਰ ਜੇ ਟਾਇਲ ਨਹੀਂ ਮੰਗਾਉਣੀ, ਫਿਰ ਦੋ ਗੇੜੇ ਉਹਦੇ ਤਾਂ ਮੰਗਾ ਲਓ ਵੱਡੀ ਇੱਟ ਦੇ।
ਹੁਣ ਵੱਡੀ ਇੱਟ ਹੋਰ ਕਿੰਨੀ ਕੁ ਟਾਈਮ ਮੰਗਾਏਗਾ ਯਾਰ?
7.75 ਫੁੱਟ ਦਾ ਸਰਦਾਰ ਹਾਲੇ ਯਾਰ ਛੱਤ ਹੋਈ ਹੈ।
ਉਹ ਤੂੰ ਐਂ ਕਰ ਯਾਰ, 8 ਫੁੱਟ ਤੇ ਪਾ ਦੇ ਓਏ, ਸਾਡਾ ਤਾਂ ਖਹਿੜਾ ਛੱਡ ਯਾਰ, ਬਹੁਤ ਔਖੇ ਪਏ ਆ ਅਸੀਂ ਤਾਂ।
8 ਫੁੱਟ ਤੇ ਕੌਣ ਪਾਉਂਦਾ ਹੁੰਦਾ ਹੈ ਸਰਦਾਰ ਜੀ ਛੱਤ?
ਉਹ ਅਸੀਂ ਤਾਂ ਐਂ ਰਹਿ ਲਾਂਗੇ, ਮੈਨੂੰ ਘਰੇ ਵਾੜਦਾ ਕਰਦੇ ਯਾਰ ਤੂੰ।
ਘਰੇ ਵੀ ਤਾਈਓ ਵੜੋਗੇ, 11 ਫੁੱਟ ਤੱਕ, 10 ਫੁੱਟ ਤਾਂ ਪਾ ਦੀ ਘੱਟੋ ਘੱਟ।
ਚੱਲ ਪਈ।
ਉਹ ਤਾਂ ਵਗ ਜਾਣਾ, ਉਹ ਤਾਂ ਹੁਣ ਅਸੀਂ ਛੱਡ ਤੇ ਬਾਅਦ ਚ ਲੈ ਜਾਂਗੇ।
ਬਾਈ ਬਾਈ ਉੱਚੀ ਬੋਲ ਰਿਹਾ, 2 ਮਿੰਟ ਖੜ੍ਹ ਜਾ।
ਫੋਨ ਮੰਮਾ ਕੋਲ ਤੋਂ ਲੈ ਲਓ ਜਾ ਕੇ।
ਬਾਈ ਯਾਰ, ਲੱਖ ਕੁ ਰੁਪਇਆ ਪਾ ਦੇ ਯਾਰ। ਬਸ ਐਂ ਕਰ ਲਾ, ਅਗਲੇ ਮਹੀਨੇ ਤੱਕ ਆਪਾਂ ਕਰ ਦਾਂਗੇ ਯਾਰ। ਪਾ ਬਾਈ ਬਣ ਕੇ ਲੱਖ ਕੁ ਰੁਪਇਆ, ਠੀਕ ਹੈ?
ਉਹ ਸਰਦਾਰ ਜੀ।
ਹਾਂ ਬਾਈ।
ਇੱਕ ਐਂ ਕਰ, 1000 ਕੁ ਟਾਇਲ ਇੱਟ ਮੰਗਾ।
ਲੈ ਬੋਲ।
ਉਹ ਸਰਦਾਰ ਜੀ।
ਹਾਂਜੀ।
ਉਹ ਐਂ ਕਰੋ, 1000 ਕੁ ਟਾਇਲ ਇੱਟ ਮੰਗਾਓ ਹੋਰ।
ਕਿਉਂ ਹੁਣ 1000 ਟਾਇਲ ਇੱਟ ਕਾਹਦੇ ਲਈ ਮੰਗਾਈਏ?
ਉਹ ਜਿਹੜਾ ਤੁਹਾਡਾ ਨਕਸ਼ਾ ਜਿਹਾ, ਆਏ ਓਏ, ਆ ਉੱਪਰ ਆ ਨਕਸ਼ੇ ਤੇ ਜਿਹੜੀ ਆ ਕੰਧ ਕੋਲੇ ਜਿਹੇ ਨੇ ਬਣਾਉਣੇ ਨੇ।
ਕੰਧ ਕੋਲੇ ਦੇ ਬਣਾਉਣੇ ਨੇ?
ਹੋਰ, ਆ ਡਿਜ਼ਾਈਨ ਜੇ ਤੇ ਲੱਗੂਗੀ।
ਲੈ ਫੜਾ ਦੇ ਮੈਨੂੰ।
ਆ ਫੜੋ, ਆ ਮੂਹਰੇ ਲੱਗੂ ਇੱਥੇ, ਮੂਹਰੇ ਚੈੱਕ ਕਰ ਲਓ ਧਿਆਨ ਨਾਲ। ਹੋਰ।
ਪਾ ਚੱਲ।
ਆ ਕਰੰਡੀ ਦੇਖੀ ਯਾਰ, ਉਹ ਫਿਰ ਐਂ ਕਰ ਸਰਦਾਰ।
ਹਾਂ, ਉਹ ਕਰੰਡੀ ਫੜ ਲੈ ਪਹਿਲਾਂ।
ਆ ਉਹੀ।
ਵਾਹ।
ਹੋਰ ਕੀ ਹਾਲ ਮਿੱਕੇ ਬਾਈ?
ਉਹ ਵਧੀਆ ਵਧੀਆ, ਠੀਕ ਠਾਕ।
ਲਾ ਲਏ ਮਿਸਤਰੀ?
ਹਾਂ, ਲਾ ਲਏ ਮਿਸਤਰੀ।
ਅੱਛਾ ਜੀ।
ਆਹ ਦੇਖ ਨਕਸ਼ਾ।
ਅੱਛਾ, ਨਕਸ਼ਾ ਬਣਵਾ ਲਿਆ ਆ?
ਇਹ ਤਾਂ ਰੁਪਾਲ ਮੌੜ ਵਾਲੇ ਨੇ, ਟੌਪ ਦਾ ਨਕਸ਼ਾ ਬਣਾਉਂਦੇ ਨੇ, ਉਹਨਾਂ ਤੋਂ ਬਣਵਾਇਆ ਇਹ।
ਬੜਾ ਘੈਂਟ ਨਕਸ਼ਾ ਤਾਂ ਪੂਰਾ ਘੈਂਟ ਆ ਯਾਰ ਨਾ ਮਿੱਕੇ।
ਹੈਗੀ ਹੈ ਕੋਠੀ ਗਵਾਂਢੀਆਂ ਦੀ ਕੋਈ?
ਨਾ ਨਾ ਵੀ, ਮੈਂ ਕਹਿੰਦਾ ਏਰੀਏ 'ਚ ਨਹੀਂ ਹੋਣੀ ਯਾਰ ਇਹਦੇ ਨਾਲ ਦੀ ਕੋਠੀ ਕਿਤੇ।
ਗਵਾਂਢੀਆਂ ਦੇ ਤਾਂ ਆਪਾਂ ਅੱਗ ਲਾ ਦੇਣੀ ਆ, ਇਹ ਜਿਹੇ ਟੌਪ ਦੀ ਕੋਠੀ ਬਣਾਉਣੀ ਆ। ਪੈਸੇ ਕੰਨੀਓਂ ਪਰਵਾਹ ਨਹੀਂ ਕਰਨੀ ਮੈਂ, ਪੈਸੇ ਕੰਨੀਓਂ।
ਅੱਛਾ।
ਵੱਟ ਕੱਢਦੇ ਨੇ ਵੱਟ, ਐਂ ਦੇਖਣਗੇ ਖੜ ਖੜ ਕੇ ਲੋਕ।
ਕੋਠੀ ਤਾਂ ਪੂਰੀ ਕਾਇਮ ਹੈ ਬਾਈ।
ਮੰਨਦਾ ਹੈ?
ਹਾਂ।
ਦੇਖੀ ਜਾਈਂ ਤੂੰ ਕੀ ਬਣਾਉਣੇ ਆਪਾਂ।
ਚੱਲ ਭਾਈ, ਠੀਕ ਹੈ, ਵਧੀਆ, ਠੀਕ ਹੈ, ਵਧਾਈਆਂ ਬਾਈ ਤੈਨੂੰ ਮਿਸਤਰੀ ਲਾ ਲਏ।
ਮਿਸਤਰੀ ਵੀ ਜਖੇਪਲ ਵਾਲਾ ਲਾਉਣਾ ਨਿੱਕਾ।
ਅੱਛਾ ਜੀ।
ਹਾਂ।
ਉਹ ਵੀ ਕਹਿੰਦੇ ਕਾਇਮ ਹੈ ਬੰਦਾ।
ਤੂੰ ਦੇਖੀ ਜਾਈਂ।
ਠੀਕ ਹੈ ਬਾਈ।